ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ A B N ਦੇ ਜ਼ਰੀਏ। ਸਿੱਖਿਆ ਦਾ ਪ੍ਰਸਾਰ ਹੌਲੀ ਹੌਲੀ ਵੱਧ ਰਿਹਾ ਹੈ। ਪਹਿਲਾਂ ਜਿੱਥੇ ਸਿੱਖਿਆ ਲੈਣ ਲਈ ਬੱਚੇ ਤੇ ਵਿਦਿਆਰਥੀ ਛੋਟੇ ਛੋਟੇ ਸਕੂਲਾਂ ਵਿੱਚ ਜਾਂਦੇ ਸੀ, ਫਿਰ ਹੌਲੀ ਹੌਲੀ ਸਮੇਂ ਬਦਲਾਅ ਨਾਲ ਸਕੂਲ ਵੱਡੇ ਹੋਏ, ਮਾਡਰਨ ਹੋਏ, ਪ੍ਰਾਈਵੇਟ ਹੋਏ, ਉਚੇਰੀ ਸਿੱਖਿਆ ਲਈ ਕਾਲਜਾਂ 'ਚ ਜਾਣ ਲੱਗੇ, ਅਕੈਡਮੀਆਂ ਖੁੱਲ੍ਹਣ ਲੱਗੀਆਂ। ਪਹਿਲਾਂ ਜਿਹੜੀਆਂ ਲਾਇਬ੍ਰੇਰੀਆਂ ਹੁੰਦੀਆਂ ਸੀ, ਹੌਲੀ ਹੌਲੀ ਮੋਬਾਈਲਾਂ ਦੇ ਆਉਣ ਦੇ ਵਜ੍ਹਾ ਨਾਲ ਲਾਇਬ੍ਰੇਰੀਆਂ ਬੰਦ ਹੋ ਗਈਆਂ ਤੇ ਲੋਕਾਂ ਨੇ ਨਵੇਂ ਯੁੱਗ ਦੇ ਹਿਸਾਬ ਨਾਲ ਅਧਿਆਪਕਾਂ ਕੋਲੋਂ ਹੀ ਪੜ੍ਹਨਾ ਸ਼ੁਰੂ ਕਰ ਦਿੱਤਾ। ਅਤੇ ਹੌਲੀ ਹੌਲੀ ਕਰੋਨਾ ਤੋਂ ਬਾਅਦ ਇੱਕ ਅਜਿਹਾ ਸਿੱਖਿਆ ਬਦਲਾਅ ਆਇਆ ਕਿ ਵਿਦਿਆਰਥੀਆਂ ਵੱਲੋਂ, ਬੱਚਿਆਂ ਵੱਲੋਂ ਮੋਬਾਈਲਾਂ 'ਤੇ, YouTube 'ਤੇ, Facebook 'ਤੇ ਪੜ੍ਹਾਈ ਸ਼ੁਰੂ ਕਰ ਦਿੱਤੀ ਗਈ। ਪਰ ਪਿੰਡਾਂ ਵਿੱਚ ਇੰਟਰਨੈਟ ਦੀ ਸੁਵਿਧਾ ਘੱਟ ਹੋਣ ਕਾਰਨ, ਮੋਬਾਈਲ ਦੀ ਸੁਵਿਧਾ ਘੱਟ ਹੋਣ ਕਾਰਨ, ਕਈ ਘਰਾਂ ਵਿੱਚ ਪੜ੍ਹਾਈ ਦਾ ਮਾਹੌਲ ਨਾ ਹੋਣ ਕਾਰਨ, ਸਕੂਲਾਂ 'ਚ ਪੜ੍ਹਾਈ ਨਾ ਹੋਣ ਕਾਰਨ ਘਰਾਂ ਵਿੱਚ ਲਾਇਬ੍ਰੇਰੀਆਂ ਬਣਾ ਲਈਆਂ। ਹਾਂਜੀ, ਅਜਿਹਾ ਹੀ ਇੱਕ ਟ੍ਰੈਂਡ ਫਾਜ਼ਿਲਕਾ ਵਿੱਚ ਵੇਖਣ ਨੂੰ ਮਿਲਿਆ ਹੈ, ਜਿੱਥੇ ਫਾਜ਼ਿਲਕਾ ਦੀ ਵਿਜੇ ਕਲੋਨੀ ਗਲੀ ਨੰਬਰ ਪੰਜ ਵਿੱਚ ਇੱਕ ਘਰ ਵਿੱਚ ਲਾਇਬ੍ਰੇਰੀ ਬਣਾਈ ਗਈ ਹੈ, ਜਿਸ ਦਾ ਨਾਮ ਸਕਸ਼ਮ ਲਾਇਬ੍ਰੇਰੀ ਰੱਖਿਆ ਗਿਆ ਹੈ, ਸਕਸ਼ਮ ਰੀਡਿੰਗ ਕੈਫੇ ਰੱਖਿਆ ਗਿਆ ਹੈ, ਜਿੱਥੇ ਜਾ ਕੇ ਵਿਦਿਆਰਥੀ ਆਪਣੀ ਸਿੱਖਿਆ ਹਾਸਲ ਕਰ ਸਕਦੇ ਹਨ। ਉਸ ਲਈ ਉਹਨਾਂ ਵੱਲੋਂ ਨੰਬਰ ਵੀ ਜਾਰੀ ਕੀਤਾ ਗਿਆ ਹੈ। ਉਹ ਨੰਬਰ ਹੈ ਚੁਰਾਨਵੇਂ ਛੇ ਸੌ ਛੱਤੀ ਛਿਆਸੀ ਜ਼ੀਰੋ ਛਿਆਹਠ, ਚੁਰਾਨਵੇਂ ਛੇ ਸੌ ਛੱਤੀ ਛਿਆਸੀ ਜ਼ੀਰੋ ਛਿਆਹਠ। ਇਹ ਲਾਇਬ੍ਰੇਰੀ ਬਣਾਈ ਹੈ ਵਿਜੇ ਕਲੋਨੀ ਪੰਜ ਨੰਬਰ ਗਲੀ ਵਿੱਚ, ਜਿੱਥੇ ਵਿਦਿਆਰਥੀਆਂ ਨੂੰ ਬੈਠਣ ਲਈ ਫ੍ਰੀ ਫੁੱਲ ਸਪੀਡ ਵਾਈਫਾਈ ਵੀ ਮਿਲੇਗਾ, ਏਸੀ ਕਮਰੇ ਵੀ ਮਿਲਣਗੇ ਅਤੇ ਹਰੇਕ ਕੈਬਿਨ ਤੇ ਬੱਚੇ ਦੇ ਬਹਿ ਕੇ ਪੜ੍ਹਨ ਲਈ ਚਾਰਜਰ ਪੁਆਇੰਟ ਵੀ ਮਿਲੇਗਾ। ਜੇਕਰ ਲਾਈਟ ਚਲੀ ਜਾਂਦੀ ਹੈ ਤਾਂ ਇਨਵਰਟਰ ਤੇ ਜਨਰੇਟਰ ਦਾ ਸਿਸਟਮ ਵੀ ਹੈ। ਉੱਥੇ ਬੱਚਿਆਂ ਜੋ ਖਾਣਾ ਲੈ ਕੇ ਆਉਂਦੇ, ਉਹਦੇ ਖਾਣ ਲਈ ਵੀ ਇੰਤਜ਼ਾਮ ਕੀਤਾ ਗਿਆ ਹੈ ਤੇ ਬੜੀ ਹੀ ਘੱਟ ਨੋਰਮਲ ਜਿਹੀਆਂ ਫੀਸਾਂ ਰੱਖੀਆਂ ਗਈਆਂ ਹਨ ਤੇ ਸ਼ਾਂਤੀਪੂਰਵਕ ਮਾਹੌਲ ਹੈ। ਹੋਰ ਉੱਥੇ ਕੀ ਕੀ ਹੈ, ਇਹ ਤੁਹਾਨੂੰ ਸਕਰੀਨ ਤੇ ਵ- ਤੁਸੀਂ ਵੇਖ ਹੀ ਰਹੇ ਹੋ ਵੀ ਉੱਥੇ ਕੀ ਕੀ ਹੈ। ਵੱਖਰੀ ਐਂਟਰੈਂਸ ਹੈ, ਵੱਖਰਾ ਹੀ ਬਹਿਣਾ ਉੱਠਣਾ ਹੈ। ਹੋਰ ਕੀ ਕੀ ਹੈ, ਜਿਸ ਬਾਰੇ ਜਾਣਕਾਰੀ ਵੀ ਲਵਾਂਗੇ। ਅਲੱਗ ਤੋਂ ਬਾਥਰੂਮ ਵੀ ਬਣਾਏ ਗਏ ਹਨ, ਕਲਾਸਰੂਮ ਵੀ ਬਣਾਏ ਗਏ ਹਨ ਅਤੇ ਇਹ ਮਾਹੌਲ ਕਿਵੇਂ ਦਾ ਹੈ, ਕਿਚਨ ਵੀ ਹੈ, ਇਹ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਆਓ ਕਰਨੇ ਆ ਸਕਸ਼ਮ ਲਾਇਬ੍ਰੇਰੀ ਵਾਲਿਆਂ ਨਾਲ ਗੱਲ ਵੀ ਕੀ ਕਹਿਣਾ ਹੈ ਉਹਨਾਂ ਦਾ। ਹਾਂਜੀ ਸਰ, ਨਮਸਕਾਰ।
ਨਮਸਕਾਰ ਜੀ ਸੰਦੀਪ ਜੀ, ਨਮਸਕਾਰ ਜੀ।
ਸਰ, ਇੱਕ ਤੁਸੀਂ ਵੱਖਰੀ ਤਰ੍ਹਾਂ ਦਾ ਆਈਡੀਆ ਲਿਆਂਦਾ, ਜਿੱਥੇ ਆਪਾਂ ਖੜੇ ਆ ਤੇ ਪਿੱਛੇ ਲੱਗਿਆ ਲੰਚ ਏਰੀਆ। ਇਹ ਕੀ ਚੀਜ਼ ਹੈ ਜੀ ਲੰਚ ਏਰੀਆ?
ਦੇਖੋ ਜੀ, ਅਸੀਂ ਇੱਕ ਲਾਇਬ੍ਰੇਰੀ ਓਪਨ ਕੀਤੀ ਹੈ ਜੀ, ਜਿਹਦੇ ਵਿੱਚ ਕੰਪੀਟੀਸ਼ਨ ਦੀ ਪ੍ਰੀਪਰੇਸ਼ਨ ਕਰਨ ਵਾਲੇ ਬੱਚੇ ਜਾਂ ਹੋਰ ਵੀ ਕੋਈ ਬੱਚੇ ਜਿਹੜੇ ਕਾਲਜ ਜਾਂ ਸਕੂਲ ਦੇ ਵਿੱਚ ਆਪਦੀ ਕੋਈ ਸੈਲਫ ਸਟੱਡੀ ਕਰ ਰਹੇ ਨੇ, ਤਾਂ ਉਹ ਆ ਕੇ ਤੇ ਸੈਲਫ ਸਟੱਡੀ ਕਰ ਸਕਦੇ ਨੇ। ਤਾਂ ਬੱਚਿਆਂ ਵਾਸਤੇ ਇੱਕ ਬਹੁਤ ਵਧੀਆ, ਮਤਲਬ ਸਾਰਾ ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਗਈ ਹੈ। ਜਿਵੇਂ ਤੁਹਾਡੇ ਸਾਹਮਣੇ ਲੰਚ ਏਰੀਆ ਲੱਗਿਆ, ਤਾਂ ਬੱਚੇ ਇੱਥੇ ਬੈਠ ਕੇ ਲੰਚ ਕਰ ਸਕਦੇ ਨੇ, ਠੀਕ ਹੈ। ਨਾਲ ਇੱਕ ਟੇਬਲ ਵੀ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਹੋਇਆ, ਤਾਂ ਕਿ ਅੰਦਰ ਲਾਇਬ੍ਰੇਰੀ ਜਿਹੜੇ ਡੈਸਕ ਲੱਗੇ ਨੇ, ਉੱਥੇ ਬੈਠੇ ਬੱਚਿਆਂ ਨੂੰ ਕੋਈ ਵੀ ਡਿਸਟਰਬੈਂਸ ਕ੍ਰੀਏਟ ਨਾ ਹੋਵੇ।
ਕਿਸ ਤਰ੍ਹਾਂ ਇਹ ਡੈਸਕ ਲਗਾਏ ਗਏ ਲਾਇਬ੍ਰੇਰੀ?
ਆਜੋ ਸਰ, ਤੁਹਾਨੂੰ ਮੈਂ ਦਿਖਾਣਾ ਜੀ, ਦੇਖੋ।
ਬੱਚੇ ਪਾਰਟਿਕੂਲਰ ਬੱਚੇ ਵਾਸਤੇ ਇੱਕ ਇੰਡੀਵਿਜੂਅਲ ਟੇਬਲ ਬਣਾਇਆ ਹੋਇਆ ਹੈ, ਜਿਹਦੇ ਨਾਲ ਚੇਅਰ ਹੈ, ਬੱਚੇ ਨੂੰ ਚਾਰਜਿੰਗ ਪੁਆਇੰਟ ਦਿੱਤਾ ਹੋਇਆ ਹੈ, ਜਿਹੜਾ ਕਿ ਇਨਵਰਟਰ ਲਾਈਟ ਦੀ ਫੈਸਿਲਿਟੀ ਨਾਲ ਜੁੜਿਆ ਹੋਇਆ ਹੈ ਕਿ ਲਾਈਟ ਵੀ ਚਲੀ ਜਾਵੇ ਤਾਂ ਵੀ ਬੱਚੇ ਦੀ ਸਟੱਡੀ ਜਿਹੜੀ ਡਿਸਟਰਬ ਨਹੀਂ ਹੋਵੇਗੀ। ਬੱਚਾ ਇੱਥੇ ਆਰਾਮ ਨਾਲ ਬੈਠ ਕੇ ਆਪਦੀ ਸੈਲਫ ਸਟੱਡੀ ਕਰ ਸਕਦਾ ਹੈ ਜੀ। Internet facility with high WiFi speed ਦੇ ਨਾਲ ਦਿੱਤਾ ਗਿਆ ਹੈ ਬੱਚੇ ਨੂੰ, ਠੀਕ ਹੈ। ਸੋਲਾਂ ਸੀਟਡ ਹੈ, ਜ਼ਿਆਦਾ ਰਸ਼ ਨਹੀਂ ਹੈ, because we believe in quality, not in quantity.
ਬਿਲਕੁਲ ਐਗਰੀ ਹਾਂ, ਪਰ ਇਸ ਤਰ੍ਹਾਂ ਦਾ ਆਈਡੀਆ ਕਿ ਕਿਹੜੇ ਕਿਹੜੇ ਬੱਚੇ ਪੜ੍ਹਨ ਆ ਸਕਦੇ ਨੇ, ਕਿਹੜੇ ਸਕੂਲ ਦੇ, ਕਿਹੜੇ ਕਾਲਜ ਦੇ, ਕਿਹੜੀ ਕਲਾਸ ਦੇ?
ਸੰਦੀਪ ਜੀ, ਇੱਥੇ ਕੋਈ ਰੈਸਟ੍ਰਿਕਸ਼ਨ ਨਹੀਂ ਹੈ, ਕੋਈ ਵੀ ਬੱਚਾ ਆ ਕੇ ਬੈਠ ਕੇ ਪੜ੍ਹ ਸਕਦਾ ਹੈ ਜੀ। ਦਸਵੀਂ ਵਾਲਾ ਬੱਚਾ ਵੀ ਆਪਦੇ ਸਕੂਲ ਟਾਈਮ ਤੋਂ ਬਾਅਦ ਜੋ ਚਾਹੇ ਮੈਂ ਸੈਲਫ ਸਟੱਡੀ ਕਰਨਾ ਚਾਹਨਾ, ਠੀਕ ਹੈ, ਤਾਂ ਉਹ ਆ ਕੇ ਕਰ ਸਕਦਾ ਹੈ
ਜੇ ਕਿਸੇ ਬੱਚੇ ਨੇ ਆਣਾ ਹੈ ਤਾਂ ਉਹਨੇ ਐਡਮਿਸ਼ਨ ਲੈਣੀ ਹੈ, ਉਹਦੇ ਲਈ ਆਇਡੈਂਟਿਟੀ ਪ੍ਰੂਫ ਕੀ ਹੈ ਜਾਂ ਉਹਦੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਕੀ ਹੈ ਜਾਂ ਕੋਈ ਵੀ ਬੱਚਾ?
ਹਾਂਜੀ। ਬੱਚੇ ਦਾ ਇੱਕ ਆਧਾਰ ਕਾਰਡ ਵਿਦ ਪਿਕ ਲੈਂਦੇ ਆ ਉਹਦੀ, ਤੇ ਉਹਨੂੰ ਅਸੀਂ ਇੱਕ ਐਡਮਿਸ਼ਨ ਫਾਰਮ ਹੈ ਜਿਹੜਾ ਸਕਸ਼ਮ ਰੀਡਿੰਗ ਕੈਫੇ ਦਾ, ਅਸੀਂ ਬੱਚੇ ਨੂੰ ਪ੍ਰੋਵਾਈਡ ਕਰਾਉਂਦੇ ਹਾਂ ਜੀ। ਬੱਚਾ ਉਹ ਫਿਲ ਕਰਕੇ ਆਪਦੀ ਟਾਈਮਿੰਗ ਵਗੈਰਾ ਸਾਰਾ ਕੁਝ ਸਾਨੂੰ ਪ੍ਰੋਵਾਈਡ ਕਰ ਦਿੰਦਾ, ਉਸ ਹਿਸਾਬ ਨਾਲ ਅਸੀਂ ਉਹਨੂੰ ਸੀਟ ਅਲੋਟ ਕਰ ਦਿੰਦੇ ਹਾਂ ਜੀ।
ਤੇ ਜਿਵੇਂ ਤੁਸੀਂ ਦੱਸਿਆ ਵੀ ਇਹ ਲਾਇਬ੍ਰੇਰੀ ਰੂਮ ਬਣਾਇਆ, ਤੇ ਰੂਮ ਦਾ ਨਾਂ ਕਿ ਇਹ ਵੀ ਕੀ ਪਿੱਛੇ ਲਗੇਜ ਲਿਖਿਆ ਹੈ?
ਇਹ ਲਗੇਜ ਰੂਮ ਇਸ ਲਈ ਲਿਖਿਆ ਹੈ ਕਿ ਬੱਚਾ ਜਿਹੜਾ ਪਿੰਡ ਤੋਂ ਆਂਦਾ ਹੈ ਜਾਂ ਸਕੂਲ ਪੜ੍ਹਦਾ, ਉਹਦੇ ਕੋਲ ਬੈਗ ਹੁੰਦਾ ਹੈ ਜੀ, ਬੈਗ ਭਾਰਾ ਹੁੰਦਾ। ਦੇਖੋ, ਡੈਸਕ ਦੇ ਉੱਤੇ ਬੈਗ ਰੱਖੇਗਾ, then ਉਹ ਬੱਚਾ ਕੰਫਰਟੇਬਲੀ ਪੜ੍ਹ ਨਹੀਂ ਸਕਦਾ, ਤਾਂ ਉਹਦੇ ਵਾਸਤੇ ਇੱਕ ਰੂਮ ਅੱਡ ਤੋਂ ਦਿੱਤਾ ਹੋਇਆ ਲਗੇਜ ਰੂਮ, ਕਿ ਉਹ ਆਪਦਾ ਲਗੇਜ ਇੱਥੇ ਸੇਫਲੀ ਰੱਖ ਕੇ ਆਰਾਮ ਨਾਲ ਬੈਠ ਕੇ ਆਪਦਾ ਪੜ੍ਹ ਸਕਦਾ ਹੈ, ਆਪਦਾ ਸਮਾਨ ਸਾਈਡ ਤੇ ਰੱਖ ਕੇ ਮਤਲਬ ਪੜ੍ਹ ਸਕਦਾ।
ਬਿਲਕੁਲ ਠੀਕ ਗੱਲ ਹੈ। ਕਿ ਇੱਕ ਇਸ ਤਰ੍ਹਾਂ ਦਾ ਇਹ ਏਰੀਆ ਜਿਹੜਾ ਤੁਸੀਂ ਬਣਾਇਆ ਹੈ, ਇਹ ਵਿਜੇ ਕਲੋਨੀ ਬਣਾਇਆ ਹੈ, ਵਿਜੇ ਕਲੋਨੀ ਪੰਜ ਨੰਬਰ ਗਲੀ ਮੇਰੇ ਖਿਆਲ।
ਹਾਂਜੀ ਹਾਂਜੀ।
ਵਿਜੇ ਕਲੋਨੀ ਪੰਜ ਪੰਜ ਨੰਬਰ ਗਲੀ ਬਣਿਆ ਹੈ ਤੇ ਸ਼ਹਿਰ ਤੋਂ ਬਾਹਰ ਹੈ, ਇਹਦਾ ਕੀ ਰੋਲ ਹੈ ਵੀ?
ਦੇਖੋ ਜੀ, ਵਿਜੇ ਕਲੋਨੀ ਦੇ ਵਿੱਚ ਬਣਾਉਣ ਦਾ ਜਾਂ ਘਰ ਦੇ ਵਿੱਚ ਬਣਾਉਣ ਦਾ ਇੱਕੋ ਇੱਕ ਮੋਟਿਵ ਹੈ ਕਿ ਜਿਹੜੇ ਬੱਚੇ ਅ, ਗਊਸ਼ਾਲਾ ਰੋਡ ਹੈ ਜਾਂ ਆਪਣਾ ਸਿਟੀ ਏਰੀਆ ਹੈ, ਉਹਦੇ ਵਿੱਚ ਜੋ ਵਹੀਕਲਸ ਨੇ ਉਹਨਾਂ ਦਾ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਹੈ, ਤੇ ਸਾਡੇ ਕੋਲੇ ਜਿਹੜਾ ਇੱਥੇ ਏਰੀਆ ਹੈ, ਦੇਖੋ ਸੰਦੀਪ ਜੀ, ਇੱਥੇ ਨਾ ਤਾਂ ਕੋਈ ਵਹੀਕਲ ਦਾ ਸ਼ੋਰ ਹੈ ਜੀ, ਨਾ ਹੀ ਕੋਈ ਜ਼ਿਆਦਾ ਰਸ਼ ਹੈ, ਕਿਸੇ ਪਬਲਿਕ ਰਸ਼ ਵੀ ਨਹੀਂ ਹੈ। ਤਾਂ ਮਤਲਬ ਬੱਚਾ ਜੇ ਸੈਲਫ ਸਟੱਡੀ ਕਰਨ ਆ ਰਿਹਾ ਤਾਂ ਉਹਨੂੰ ਡਿਸਟਰਬ, ਮਤਲਬ ਇਹ ਜਿਹੜੀ ਆਪਾਂ ਲਾਇਬ੍ਰੇਰੀ ਹੈ, ਉਹ ਵਿਜੇ ਕਲੋਨੀ ਵਿੱਚ ਆਪਾਂ ਆਪਦੇ ਘਰ ਦੇ ਉੱਪਰ ਹੀ ਐਸਟੈਬਲਿਸ਼ ਕੀਤੀ ਹੋਈ ਹੈ।
ਜਿਵੇਂ ਤੁਸੀਂ ਲਿਖਿਆ ਕਲਾਸਰੂਮ।
ਜੀ, ਇਹ ਬੱਚਿਆਂ ਨੂੰ ਕਲਾਸਰੂਮ ਇਸ ਲਈ ਦਿੱਤਾ ਹੈ ਕਿ ਕੁਝ ਬੱਚੇ ਆਉਂਦੇ ਨੇ ਜਿਹੜੇ ਮਤਲਬ ਸੈਲਫ ਸਟੱਡੀ ਕਰਨ ਤੋਂ ਬਾਅਦ ਉਹ ਚਾਹੁੰਦੇ ਨੇ ਅਸੀਂ ਆਪਦਾ ਕਨਸੈਪਟ ਡਿਸਕਸ ਕਰਨਾ ਹੈ, ਤਾਂ ਉਹ ਬੱਚੇ ਚੇਅਰਸ ਨੂੰ ਲੈ ਕੇ ਇੱਥੇ ਬੈਠ ਸਕਦੇ ਨੇ, ਆਪਦਾ ਐਜ਼ ਏ ਕਲਾਸਰੂਮ ਵਰਕ ਵੀ ਉਹ ਕਰ ਸਕਦੇ ਨੇ, ਮਤਲਬ ਇੱਕ ਦੂਜੇ ਨੂੰ ਨਾਲ ਡਿਸਕਸ ਵੀ ਉਹ ਕਰ ਸਕਦੇ ਨੇ। ਇਹ ਅੱਡ ਤੋਂ ਰੂਮ ਪ੍ਰੋਵਾਈਡ ਕੀਤਾ ਹੋਇਆ ਤਾਂ ਕਿ ਜੋ ਲਾਇਬ੍ਰੇਰੀ ਰੂਮ ਹੈ, ਉਧਰ ਕੋਈ ਵੀ ਸ਼ੋਰ ਸ਼ਰਾਬਾ ਨਾ ਜਾਵੇ।
ਜੇ ਕਿਸੇ ਬੱਚੇ ਨੇ ਵਾਸ਼ਰੂਮ ਜਾਣਾ ਹੈ, ਉਹ ਕਿੱਥੇ ਜਾਏਗਾ?
ਉਹ ਦੇਖੋ ਜੀ, ਵਾਸ਼ਰੂਮ ਦੀ ਫੈਸਿਲਿਟੀ ਹੈ ਸਾਹਮਣੇ, ਬਿਲਕੁਲ ਵਾਸ਼ਰੂਮ ਦੋਨੇ ਪਾਸੋਂ ਅਟੈਚ ਹੈ। ਲਾਇਬ੍ਰੇਰੀ ਵਾਲਾ ਬੱਚਾ ਉਸ ਸਾਈਡ ਤੋਂ ਆਏਗਾ, ਇਹ ਬੱਚਾ ਇਧਰੋਂ ਜਾਏਗਾ, ਤਾਂ ਕਿ ਉਧਰ ਕੋਈ ਵੀ ਡਿਸਟਰਬੈਂਸ ਕ੍ਰੀਏਟ ਨਾ ਹੋਵੇ।
ਇਹ ਇੱਥੇ ਜੋ ਬੱਚੇ ਆਣਗੇ, ਜਿਵੇਂ ਤੁਸੀਂ ਕਿਹਾ ਕਿ ਕਿਸੇ ਵੀ ਕਲਾਸ ਦਾ ਹੋਵੇ, ਚਾਹੇ ਉਹ ਕੰਪੀਟੀਟਿਵ ਟੈਸਟ ਦਾ ਹੋਵੇ, ਚਾਹੇ ਕਿਸੇ ਜਮਾਤ ਦਾ ਬੱਚਾ ਆ ਸਕਦਾ, ਤੇ ਇਹਦੇ ਲਈ ਖਰਚਾ ਕਿੰਨਾ ਲਿਆ ਜਾਊਗਾ?
ਹਾਂਜੀ ਹਾਂਜੀ ਹਾਂਜੀ। ਦੇਖ-
ਮੰਥਲੀ ਹੋਊਗਾ, ਈਅਰਲੀ ਹੋਊਗਾ ਜਾਂ ਕੋਈ ਪੈਕੇਜ ਹੋਊਗਾ?
ਦੇਖੋ ਸੰਦੀਪ ਜੀ, ਬਹੁਤ ਹੀ ਨੋਮੀਨਲ ਫੀਸ ਹੈ ਜੀ। ਦੇਖੋ, ਆਪਾਂ ਇੱਥੇ ਟਾਈਮਿੰਗ ਬੱਚੇ ਨੂੰ ਪ੍ਰੋਵਾਈਡ ਕੀਤੀ ਹੋਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਦੇਖੋ, ਜਿਹੜੀ ਮਿਨੀਮਮ ਫੀਸ ਹੈ ਉਹ ਪੰਜ ਸੌ ਹੈ।
ਈਵਨਿੰਗ ਤੇ ਮਾਰਨਿੰਗ ਸਲੋਟਸ ਨੇ, ਠੀਕ ਹੈ। ਫੁੱਲ ਡੇ ਸਲੋਟ ਹੈ ਆਪਣਾ ਬਾਰਾਂ ਸੌ ਰੁਪਏ। ਫੁੱਲ ਡੇ ਟਾਈਮਿੰਗ ਹੈ ਨੌਂ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤਾਈਂ। ਪਹਿਲਾ ਸਲੋਟ ਨੌਂ ਤੋਂ ਇੱਕ, ਕੋਈ ਬੱਚਾ ਘੰਟਾ ਪਹਿਲਾਂ ਵੀ ਆ ਸਕਦਾ, ਮਤਲਬ ਲਾਈਬ੍ਰੇਰੀ ਸਾਢੇ ਸੱਤ ਜਾਂ ਅੱਠ ਵਜੇ ਓਪਨ ਹੋ ਹੋ ਜਾਂਦੀ ਹੈ, ਤਾਂ ਬੱਚਾ ਕੋਈ ਪਹਿਲਾਂ ਆ ਕੇ ਬੈਠਦਾ, ਸਾਨੂੰ ਨੋ ਇਸ਼ੂ। ਤੇ ਇੱਕ ਤੋਂ ਪੰਜ ਦਾ ਸਲੋਟ ਹੈ, ਹਰ ਸਲੋਟ ਦੀ ਮਿਨੀਮਮ ਪੰਜ ਸੌ ਰੁਪਿਆ ਫੀਸ ਹੈ ਤੇ ਫੁੱਲ ਡੇ ਜਿਹੜਾ ਚਾਰਜ ਹੈ ਨੌਂ ਤੋਂ ਸਾਢੇ ਛੇ, ਉਹ ਬਾਰਾਂ ਸੌ ਰੁਪਿਆ ਫੀਸ ਹੈ।
ਜੇਕਰ ਬੱਚੇ ਨੇ ਪਾਣੀ ਵਗੈਰਾ ਪੀਣਾ ਹੈ ਤਾਂ ਉਹਨੂੰ ਅਵੇਲ ਹੋਏ?
ਦੇਖੋ ਜੀ, ਆ ਦੇਖੋ, ਇੱਕ ਬਿਲਕੁਲ ਪੈਂਟਰੀ ਏਰੀਆ ਬਣਾਇਆ ਹੋਇਆ ਹੈ, ਠੀਕ ਹੈ। ਬੱਚਾ ਆਪਦਾ ਟਿਫਨ ਵਗੈਰਾ ਲਿਆ ਕੇ ਇੱਥੇ ਰੱਖ ਸਕਦਾ ਹੈ, ਠੀਕ ਹੈ। ਉਹਨੂੰ ਆਰਓ ਵਾਟਰ ਦੀ ਬਿਲਕੁਲ ਨਾਲ ਵਾਸ਼ ਕਰਨ ਵਾਸਤੇ ਵੀ ਪ੍ਰੋਵਾਈਡ ਕੀਤਾ ਹੋਇਆ ਕਿ ਬੱਚਾ ਆਪਦਾ ਬਰਤਨ ਹੈ ਜਿਹੜਾ ਖਾਣੇ ਵਾਲਾ, ਉਹ ਵਾਸ਼ ਕਰਕੇ ਵੀ ਘਰੇ ਲਿਜਾ ਸਕਦਾ ਹੈ।
ਸਕਸ਼ਮ ਰੀਡਿੰਗ ਕੈਫੇ ਦਾ ਇੱਕ ਵਾਰ ਐਡਰੈਸ ਦੁਬਾਰਾ ਦੱਸ ਦਿਓ।
ਸਕਸ਼ਮ ਰੀਡਿੰਗ ਕੈਫੇ, ਗਲੀ ਨੰਬਰ ਪੰਜ ਜਾਂ ਛੇ, ਵਿਜੇ ਕਲੋਨੀ, ਨੀਅਰ ਪਾਰਕ, ਫਾਜ਼ਿਲਕਾ।
ਤੇ ਹੋਰ ਇੱਥੇ ਕੀ ਫੈਸਿਲਿਟੀ, ਕਿਸੇ ਬੱਚੇ ਨੂੰ ਅਖਬਾਰ ਵਗੈਰਾ ਚਾਹੀਦੀ ਹੈ ਜਾਂ?
ਦੇਖੋ ਜੀ, ਬੱਚੇ ਨੂੰ ਮੈਗਜ਼ੀਨ ਮਿਲੇਗੀ, ਅਖਬਾਰ ਮਿਲੇਗੀ। ਜਿਹੜੇ ਬੱਚੇ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਸੌ ਪਲੱਸ ਬੁੱਕਸ ਅਸੀਂ ਪ੍ਰੋਵਾਈਡ ਕੀਤੀਆਂ ਹੋਈਆਂ, ਜਿਹਦੇ ਵਿੱਚ ਮੈਥਸ ਦੀਆਂ ਬੁੱਕ ਨੇ, ਰੀਜ਼ਨਿੰਗ ਦੀਆਂ ਬੁੱਕ ਨੇ, ਜੀਕੇ ਦੀਆਂ ਬੁੱਕਸ ਨੇ, ਠੀਕ ਹੈ। ਇੱਕ ਬੱਚੇ ਨੂੰ ਕ੍ਰੋਨੋਲੋਜੀ ਜਾਂ ਅਸੀਂ ਪ੍ਰਤੀਯੋਗਿਤਾ ਦਰਪਣ, ਇਹੋ ਜਿਹੇ ਅਸੀਂ ਗਿਆਨਮ ਮੈਗਜ਼ੀਨਸ ਵਗੈਰਾ ਵੀ ਬੱਚੇ ਨੂੰ ਪ੍ਰੋਵਾਈਡ ਕਰਦੇ ਹਾਂ ਮੰਥਲੀ। ਇੱਕ ਸਭ ਤੋਂ ਵੱਡੀ ਫੈਸਿਲਿਟੀ ਸੰਦੀਪ ਜੀ ਇੱਥੇ ਹੈ ਕਿ ਜਿਹੜੇ ਬੱਚੇ ਕੰਪੀਟੀਸ਼ਨ ਦੀ ਤਿਆਰੀ ਕਰ ਰਹੇ ਨੇ, ਉਹ ਹਰ ਸੰਡੇ ਨੂੰ ਇੱਥੇ ਫ੍ਰੀ ਜੀਕੇ ਕਲਾਸ ਮਤਲਬ ਪ੍ਰੋਵਾਈਡ ਕੀਤੀ ਜਾਂਦੀ, ਜਿਹਨੂੰ ਪ੍ਰਿੰਟਡ ਟੈਸਟ ਦਿੱਤਾ ਜਾਂਦਾ, ਉਹਨੂੰ ਸੋਲਵ ਵੀ ਕਰਾਇਆ ਜਾਂਦਾ ਹੈ। ਮਤਲਬ ਕਿ ਜਿਹੜਾ ਬੱਚਾ ਤਿੰਨ ਮਹੀਨੇ ਲਾਇਬ੍ਰੇਰੀ ਕਰੇਗਾ, ਉਹ ਆਪਦੀ ਲਾਇਬ੍ਰੇਰੀ ਦੀ ਫੀਸ ਦੇ ਵਿੱਚ ਹੀ ਇੱਕ ਜੀਕੇ ਦਾ ਕੋਰਸ ਹੈ ਜਿਹੜਾ ਕੰਪੀਟੀਸ਼ਨ ਐਗਜ਼ਾਮ ਲਈ ਜ਼ਰੂਰੀ ਹੈ, ਉਹ ਫ੍ਰੀ ਹੋ ਜਾਏਗਾ, ਉਹਦਾ ਉਹਦਾ ਕੋਈ ਚਾਰਜ ਹੀ ਨਹੀਂ ਹੈ।
ਜਿਹੜੀਆਂ ਤੁਸੀਂ ਬੁੱਕਸ ਕਹੀਆਂ, ਉਹ ਬੁੱਕਸ ਇੱਥੇ ਅਵੇਲ ਹੋਣਗੀਆਂ?
ਬਿਲਕੁਲ, ਬੁੱਕਸ ਹੈ ਉਹ ਨੀਚੇ ਸਾਡੇ ਕੋਲ ਪ੍ਰੋਵਾਈਡ ਨੇ, ਮੈਡਮ ਦੇਖਦੇ ਨੇ ਲਾਇਬ੍ਰੇਰੀ, ਠੀਕ ਹੈ। ਮੈਡਮ ਨੂੰ ਆਪਣਾ ਨਾਮ ਨੋਟ ਕਰਾਓ, ਠੀਕ ਹੈ। ਉੱਥੋਂ ਬੁੱਕਸ ਤੁਸੀਂ ਪ੍ਰੋਵਾਈਡ ਕਰ ਸਕਦੇ ਹੋ, ਆਪਦਾ ਵਰਕਿੰਗ ਕਰਕੇ ਤੇ ਬੁੱਕਸ ਤੁਸੀਂ ਰਿਟਰਨ ਕਰਕੇ ਘਰ ਵੀ ਲੈ ਕੇ ਜਾ ਸਕਦੇ ਹੋ। ਬਤੌਰ ਤੁਹਾਨੂੰ ਆਪਦਾ ਪਹਿਲਾਂ ਨਾਮ ਦੇਣਾ ਪੈਣਾ, ਨੀਚੇ ਦੱਸਣਾ ਪੈਣਾ ਜੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।